ਦੋਸਤੋ, ਮੂੰਗੀ ਦੀ ਆਪਾਂ ਅੱਜ ਵਾਢੀ ਸ਼ੁਰੂ ਕਰ ਦਿੱਤੀ ਹੈ। ਲਾਸਟ ਜਿੰਨੀ ਆਪਣੀ ਰਹਿੰਦੀ ਸੀ, ਅੱਜ ਆਪਣੀ ਸਾਰੀ ਕਟਾਈ ਹੋ ਜਾਣੀ ਹੈ। ਅੱਜ ਵਧੀਆ ਧੁੱਪ ਨਿਕਲੀ ਹੋਈ ਹੈ ਤੇ ਵਧੀਆ ਕਟਾਈ ਹੋ ਰਹੀ ਹੈ ਮੂੰਗੀ ਦੀ। ਆਪਾਂ ਸਪਰੇਅ ਮਾਰਨ ਤੋਂ ਚੌਥੇ ਦਿਨ ਕਟਾਈ ਕਰ ਰਹੇ ਹਾਂ। ਅੱਜ ਚੰਗੀ ਧੁੱਪ ਲੱਗਣ ਨਾਲ ਵਧੀਆ ਸੁੱਕ ਗਈ ਮੂੰਗੀ। ਲਗਾਤਾਰ ਪਿਛਲੇ ਦਿਨ ਜਿਹੜੀ ਬਾਰਿਸ਼ ਰਹੀ ਸੀ, ਬਾਰਿਸ਼ ਦੇ ਕਾਰਨ ਡਿਸਕਲਰ ਜ਼ਰੂਰ ਹੋਇਆ ਮੂੰਗੀ ਦਾ ਦਾਣਾ, ਕਾਫੀ ਡਿਸਕਲਰ ਹੋਈ ਹੈ। ਜਿਹੜੀ ਨੀਚੇ ਨੀਚੇ ਫਲੀਆਂ ਸੀ, ਉਹਨਾਂ ਦੇ ਵਿੱਚ ਮੂੰਗੀ ਕੁਛ ਚਿੱਟੀ ਜਿਹੀ ਹੋ ਗਈ। ਵੈਸੇ ਚਲੋ ਅੱਜ ਕਰਦੇ ਹਾਂ ਆਪਾਂ ਕਟਾਈ ਪੂਰੀ, ਫਿਰ ਦੇਖਦੇ ਹਾਂ ਕਿਵੇਂ ਰਹਿੰਦੇ ਆ ਝਾੜ ਤੇ ਕੀ ਮਾਰਕੀਟ ਦੇ ਵਿੱਚ ਆਪਾਂ ਨੂੰ ਰੇਟ ਮਿਲਦਾ। ਲਗਭਗ ਆਪਾਂ 3 ਕੁ ਕਿੱਲਿਆਂ ਦੀ ਕਟਾਈ ਕਰ ਲਈ, ਅੱਗੇ ਅੱਗੇ ਕਰਦੇ ਹਾਂ ਕਟਾਈ। ਆਹ ਬਾਈ ਤੁਸੀਂ ਦੇਖ ਸਕਦੇ ਹੋ, ਬਿਲਕੁਲ ਵੀ ਟੁੱਟ ਨਹੀਂ ਹੈਗੀ ਮੂੰਗੀ ਦੇ ਵਿੱਚ। ਬਹੁਤ ਵਧੀਆ ਵਾਢੀ ਇਸ ਵਾਰ ਤੇ ਮੂੰਗੀ ਵੀ ਆਪਣੀ ਬਾਈ ਸੁੱਕੀ ਹੋਈ ਹੈ ਬਿਲਕੁਲ। ਅੱਧਾ ਟੈਂਕ ਟਰਾਲੀ ਦੇ ਵਿੱਚ ਪਾ ਰਹੀ ਹੈ ਕੰਬਾਈਨ। ਪਰਮਾਤਮਾ ਸੁੱਖ ਰੱਖੇ, ਵਧੀਆ ਝਾੜ ਦੀ ਉਮੀਦ ਹੈ। ਕਿਵੇਂ ਵਾਢੀ ਸਹੀ ਹੋਈ ਨਿਕਲਦੀ, ਸਫਾਈ ਠੀਕ ਹੈ?
ਵਧੀਆ ਵਾਢੀ ਹੋਈ ਜਾਂਦੀ ਹੈ, ਪੂਰੀ ਸਫਾਈ ਹੈ ਨਾ, ਕੋਈ ਟੁੱਟ ਨਹੀਂ ਹੈਗੀ। ਠੀਕ ਸਾਫ ਵਾਢੀ ਕਰੀ ਜਾਂਦੀ ਹੈ।
ਠੀਕ, ਜਿਵੇਂ
ਬਾਕੀ ਅੱਜ ਮੌਸਮ ਵਧੀਆ, ਧੁੱਪ ਵਧੀਆ ਨਿਕਲੀ ਜਾਂਦੀ ਹੈ। ਕਟਾਈ ਵਧੀਆ ਹੋਈ ਹੈ।
ਠੀਕ ਹੈ।
ਪਹਿਲਾਂ ਕਾਫੀ ਦਿਨ ਮੌਸਮ ਖਰਾਬ ਰਿਹਾ, ਉਹਦੇ ਕਰਕੇ ਲੱਗਦਾ ਸੀ ਵੀ ਐਤਕੀ ਮੁਸ਼ਕਲ ਹੋਊਗਾ ਕੰਮ, ਵੱਢਣੀਆਂ ਔਖੀਆਂ ਹੋਣਗੀਆਂ, ਪਰ ਅੱਜ ਦੇ ਟਾਈਮ ਤੇ ਵਧੀਆ ਮੌਸਮ ਹੋ ਗਿਆ ਤੇ ਵਧੀਆ ਵਾਢੀ ਹੋਈ।
ਠੀਕ ਹੈ, ਠੀਕ ਹੈ। ਟੁੱਟ ਟੁੱਟ ਤਾਂ ਨਹੀਂ ਲੱਗਦੀ ਇਸ ਵਾਰ?
ਟੁੱਟ ਤਾਂ ਨਹੀਂ ਹੈਗੀ।
ਬਿਲਕੁਲ ਟੁੱਟ ਤਾਂ ਹੈ ਨਹੀਂ, ਹੈ ਨਾ? ਵਾਢੀ ਸਾਫ਼ ਹੈ।
ਉਹਦਾ ਹੋਊਗੀ, ਸਾਫ਼ ਆ।
ਬਿਲਕੁਲ ਸਾਫ਼ ਹੈ।
ਬਾਕੀ ਥੋੜਾ ਬਹੁਤ।
ਇਸ ਵਾਰ ਬਾਬਾ ਬਘੇਲ ਸਿੰਘ ਜੀ ਕਹਿੰਦੇ ਕੰਬਾਈਨ ਦੀ ਸੈਟਿੰਗ ਆਪਾਂ ਕੀਤੀ ਹੈ ਪੂਰੀ ਵਧੀਆ, ਟੁੱਟ ਬਿਲਕੁਲ ਨਹੀਂ ਆਊਗੀ। ਪਹਿਲਾਂ ਵੀ ਆਪਾਂ ਵੇਚ ਕੇ ਆਏ ਹਾਂ ਮੂੰਗੀ, ਟੁੱਟ ਬਿਲਕੁਲ ਨਹੀਂ ਆਈ। ਤੇ ਦੇਖੋ, ਬਗਲੇ ਉੱਡਦੇ ਫਿਰਦੇ ਨੇ ਪਿੱਛੇ, ਉਹ ਆਪਣਾ ਭੋਜਨ ਲਈ ਵੀ ਵਿੱਚ ਕੁਛ ਛੋਟੇ ਛੋਟੇ ਟਾਈਪ ਜਾਂ ਕੁਛ ਹੋਰ ਵਿੱਚ ਖਾਂਦੇ ਨੇ, ਜਿਹੜਾ ਉਹਨਾਂ ਦਾ ਖਾਣਾ ਹੈ। ਜਿਹੜੀ ਮੂੰਗੀ ਆਪਾਂ 10 ਦਿਨ, 10-12 ਦਿਨ ਪਹਿਲਾਂ ਵੱਢੀ ਸੀ, ਉਹਦੇ 'ਚ ਆਪਾਂ ਝੋਨਾ ਲਾ ਦਿੱਤਾ। ਇਹ ਆਪਾਂ ਮੁੱਛਲ ਝੋਨੇ ਦੀ ਸੁਪਰੀਮ 66 ਵੈਰਾਈਟੀ ਲਾਈ ਹੈ। ਕੁੱਲ ਮਿਲਾ ਕੇ ਬਹੁਤ ਵਧੀਆ ਵੈਰਾਈਟੀ ਹੈ, ਕੋਈ ਇਹਨੂੰ ਪ੍ਰੋਬਲਮ ਨਹੀਂ ਆਉਂਦੀ, ਝੰਡਾ ਰੋਗ ਨਹੀਂ ਆਉਂਦਾ, ਬਿਮਾਰੀਆਂ ਬਹੁਤ ਘੱਟ ਆਉਂਦੀਆਂ ਨੇ ਤੇ ਝਾੜ ਦੇ ਵਿੱਚ ਵੀ ਠੀਕ ਹੈ।
ਲਓ ਜੀ, ਪਹਿਲਾਂ ਤਾਂ ਗਰਮਾ ਗਰਮ ਚਾਹ ਪੀਓ।
ਚਾਹ ਪੀਣੇ। ਲਓ ਜੀ, ਸਾਡੇ ਬੜੇ ਅਜ਼ੀਜ਼ ਮਿੱਤਰ ਗੁਰਜੀਤ ਸਿੰਘ ਨੰਬਰਦਾਰ ਜੀ ਪਹੁੰਚ ਗਏ ਨੇ ਤੇ ਸਾਡਾ ਵੀ ਉਹਨਾਂ ਬਿਨਾਂ ਦਿਲ ਨਹੀਂ ਲੱਗਦਾ ਤੇ ਦਿਲ ਉਹਨਾਂ ਦਾ ਵੀ ਨਹੀਂ ਲੱਗਦਾ।
ਲੈ ਚਾਹ ਪਾ ਥੋੜੀ ਜੀ।
ਅੱਜ ਥੋੜਾ ਬਿਜੀ ਸੀਗੇ, ਮੱਕੀ ਦਾ ਅਚਾਰ ਪਾ ਰਹੇ ਸੀਗੇ, ਪਰ ਫਿਰ ਵੀ ਵਿੱਚੋਂ ਕੰਮ ਛੱਡ ਕੇ ਸਾਡੇ ਕੋਲੇ ਪਹੁੰਚੇ ਨੇ। ਤੇ ਪਹਿਲਾਂ ਪੀਂਦੇ ਆਪਾਂ ਚਾਹ। ਹੋਰ ਜੀ ਨੰਬਰਦਾਰ ਜੀ, ਠੀਕ ਠਾਕ ਹੋ?
ਹਾਂਜੀ, ਵਧੀਆ ਜੀ।
ਚੜ੍ਹਦੀ ਕਲਾ?
ਜਮਾਂ ਜੀ।
ਤੇ ਅਚਾਰ ਪਾਈ ਜਾਂਦੇ ਮੱਕੀ ਦਾ?
ਹਾਂ, ਅਚਾਰ ਪਾਈ ਜਾਂਦੇ ਜੀ।
ਸਹੀ ਪਈ ਜਾਂਦਾ? ਅੱਜ ਤਾਂ ਮੌਸਮ ਠੀਕ ਹੈ।
ਬਹੁਤ ਵਧੀਆ ਜੀ। ਪਰਮਾਤਮਾ ਨੇ ਬਹੁਤ ਵਧੀਆ ਟਾਈਮ ਦਿੱਤਾ 4-5 ਦਿਨ।
ਅੱਜ ਤਾਂ ਹੀ ਟਰੈਕਟਰ ਖੁੱਭ ਰਹੇ।
ਨਹੀਂ, ਅੱਜ ਨਹੀਂ ਖੁੱਭ ਰਹੇ।
ਸਹੀ ਗੱਲ ਹੈ ਨਾ, ਨਹੀਂ ਤਾਂ ਟਰੈਕਟਰ ਬਹੁਤ ਤੰਗ ਕਰਦੇ ਨੇ, ਬਹੁਤ ਡੀਜ਼ਲ ਖਾ ਜਾਂਦੇ ਨੇ। ਮੱਕੀ ਦਾ ਅਚਾਰ ਪਾਉਣਾ ਵੀ ਬੜਾ ਵੱਡਾ ਟਾਸਕ ਆ ਬਈ, ਹੈ ਨਾ?
ਬਹੁਤ ਵੱਡਾ ਟਾਸਕ।
ਠੀਕ ਆ, ਆਪਾਂ ਕਹਿ ਦਿੰਦੇ ਦੁੱਧ ਹੀ ਪੀਣਾ ਸੌਖਾ ਹੈ, ਉਹਦੇ ਪਿੱਛੇ ਮਿਹਨਤ ਬਹੁਤ ਜ਼ਿਆਦਾ ਹੈ।
ਯਾਰਾਂ ਬੇਲੀਆਂ ਦਾ ਪਤਾ ਮੱਕੀ 'ਚ ਹੀ ਪਤਾ ਲੱਗਦਾ ਅਸਲ।
ਮੱਕੀ ਜਾ ਕੇ ਪਤਾ ਲੱਗਦਾ ਵੀ ਕਿਹੜੇ ਪੱਕੇ ਯਾਰ ਨੇ।
ਹਾਂ, ਜਿਹਨੂੰ ਘਰੋਂ ਟਰੈਕਟਰ ਕੱਢਣ ਦਿੰਦੇ ਨੇ।
ਅੱਛਾ ਯਾਰ,
ਨਹੀਂ ਤਾਂ ਅਗਲਾ ਕਹਿੰਦਾ ਵੀ ਧੋ ਕੇ ਲਾਤਾ, ਅਸੀਂ ਨਹੀਂ ਕੱਢਦੇ ਬਾਹਰ।
ਗੱਲ ਤੇਰੀ ਬਿਲਕੁਲ ਸਹੀ ਹੈ ਨਾ, ਯਾਰੀ ਦਾ ਪਤਾ ਕਿ ਮੱਕੀ ਦੇ ਚਾਰ 'ਚ ਹੀ ਲੱਗ।
ਹੈ ਯਾਰੀ ਦਾ ਮੱਕੀ 'ਚ ਪਤਾ ਲੱਗਦਾ ਅਸਲ ਯਾਰ।
ਸਹੀ ਗੱਲ ਹੈ। ਤੇ ਚਾਹ ਪੀਏ ਹੁਣ ਆਪਾਂ ਪਹਿਲਾਂ, ਹਨਾ?
ਚਾਹ ਪੀਓ, ਬਾਕੀ ਆਪਣਾ ਨਾਲ ਨਾਲ ਕੰਮ ਵੀ ਚੱਲੀ ਜਾਂਦਾ, ਕੰਬਾਈਨ ਚੱਲੀ ਜਾਂਦੀ ਆ।
ਹਾਂ, ਕੰਬਾਈਨ ਆਪਣੀ ਚੱਲੀ ਜਾਂਦੀ ਹੈ ਤੇ ਇੱਧਰ ਆਪਾਂ ਆਹ ਪੂਰਾ ਪਲਾਟ ਵੱਢ ਲਿਆ ਤੇ ਉਹ ਟਰੈਕਟਰ ਆਪਣਾ ਖੜਾ ਬਈ, ਤੇ ਆਪਾਂ ਇੱਧਰ ਦੂਸਰੇ ਪਲਾਟ ਦੇ ਵਿੱਚ ਆ ਗਏ।
ਇੱਥੇ ਆਪਣੇ
ਇਹ ਆਪਣੀ ਹੈਪੀ ਸੀਡਰ ਦੀ ਬਿਜਾਈ ਹੈ ਤੇ ਜਿਹੜੀ ਇਹ ਵਾਲੀ ਬਿਜਾਈ ਸੀ ਇਹ ਸੁਪਰ ਸੀਡਰ ਦੀ ਸੀ। ਸੁਪਰ ਸੀਡਰ ਦੀ ਬਿਜਾਈ ਥੋੜੀ ਜ਼ਿਆਦਾ ਸੰਘਣੀ ਸੀ, ਜ਼ਿਆਦਾ ਸੰਘਣੀ ਹੋਣ ਕਰਕੇ ਤੇ ਹੁਣ ਬਾਰਿਸ਼ ਕਰਕੇ ਥੋੜਾ ਡਿਸਕਲਰ ਹੋਈ ਹੈ। ਇਸ ਵਿੱਚ ਠੀਕ ਹੈ, ਇਹਦੇ ਵਿੱਚ ਡਿਸਕਲਰ ਨਹੀਂ ਹੈਗਾ। ਆ ਵੀ ਤੇਲ ਵਾਲੀ ਪਾਈਪਲਾਈਨ ਵਾਲੇ ਬੋਰਡ ਨੇ, ਦੇਖੀ ਭਰਾ ਮੇਰਿਆ ਨਾਲ ਨਾ ਟੱਚ ਕਰਨੀ ਕਿਤੇ, ਅੱਧੇ ਘੰਟੇ 'ਚ ਉਹਨਾਂ ਦੀਆਂ ਗੱਡੀਆਂ ਇੱਥੇ ਪਹੁੰਚ ਜਾਣਗੀਆਂ। ਹਾਂਜੀ,
ਮੈਨੂੰ ਪੂਰਾ ਯਾਦ ਹੈ, ਤੂੰ ਛਿੱਟਾ ਦਵਾਏ ਸਾਡੇ ਤੋਂ ਬੀ ਦਾ।
ਉਹ ਚੱਕਰ ਪਤਾ ਕੀ ਸੀ, ਆਪਣੇ ਹੁੰਦੀ ਸੀ
ਡਾਰਕ ਸਰਕਲ ਤਾਂ ਹੋਇਆ ਵੀ।
ਆਪਣੇ ਸੱਠੀ ਵਾਲੀ ਹੁੰਦੀ।
ਸੱਠੀ, ਸੱਠੀ ਹੁੰਦੀ ਸੀ ਤੇ ਇਸ ਵਾਰ ਇੱਕ ਸੱਠੀ ਦਾ ਇੱਕ ਬੂਟਾ ਵੀ ਨਹੀਂ ਸੀ ਆਪਣੇ, ਫਿਰ ਇਹ ਵੀ ਹੈ
ਮੈਨੂੰ ਐ ਲੱਗਦਾ ਤੂੰ ਸੰਘਣੀ ਜ਼ਿਆਦੀ ਬਿਜਾਈ ਸਾਡੇ ਤੋਂ।
ਨਾ ਸੰਘਣੀ ਤਾਂ ਬਿਜਾਈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਤੇ ਲਗਾਤਾਰ ਬਾਰਿਸ਼ ਹੋਣ ਕਰਕੇ ਨਾ,
ਪਹਿਲਾਂ ਸਾਨੂੰ 2 ਸਾਲ ਹੋ ਗਏ ਸੀ ਇਹ ਵਾਹਣ 'ਚ ਕੁਝ ਨਹੀਂ ਹੁੰਦਾ ਸੀ, ਸੱਠੀ ਦੱਬ ਲੈਂਦੀ ਸੀ।
ਹਾਂ
ਇੱਥੇ ਬੀ ਪਾਇਆ, ਵੱਧ ਪਾਇਆ ਤੇ ਮੂੰਗੀ ਨੇ ਉਹਦੀ ਸੱਠੀ ਨੱਪ ਲਈ, ਹੋਣ ਨਹੀਂ ਦਿੱਤੀ। ਬਾਕੀ ਸਪਰੇਅ ਆਪਾਂ ਵਧੀਆ ਟਾਈਮ ਤੇ ਕਰਤੀ ਸੀ ਤੇ ਪੂਰਾ ਵਧੀਆ ਰਿਜ਼ਲਟ ਮਿਲਿਆ ਬਾਕੀ ਕੁੱਲ ਮਿਲਾ ਕੇ ਆਪਾਂ ਨੂੰ ਸੰਘਣੀ 'ਚ।
ਮੈਨੂੰ ਇਹਦਾ ਰਿਜ਼ਲਟ ਘੈਂਟ ਲੱਗ ਰਿਹਾ ਸੀ ਤਾਂ ਬੀ ਘੱਟ ਪਾਇਆ।
ਨਹੀਂ ਨਹੀਂ, ਆਪਾਂ ਨੂੰ ਤਾਂ ਸੱਠੀ ਨਾਲ ਖਤਮ ਹੀ ਹੋ ਜਾਂਦੀ ਸੀ ਮੂੰਗੀ।
ਉਹ ਤਾਂ ਯਾਰ ਪਤਾ ਕੀ ਗੱਲ ਆ, ਜਿੱਥੇ ਸੰਘਣੀ ਫਸਲ ਹੋਊਗੀ ਥੋੜੀ ਜਿਹੀ ਕੁਆਲਿਟੀ ਤਾਂ ਉੱਥੇ ਡਾਊਨ ਹੋਊਗੀ ਹੋਊਗੀ, ਹੋ ਜਾਂਦੀ ਆ। ਇਹਦੇ ਵਿੱਚ ਥੋੜੀ ਹੈਪੀ ਸੀਡਰ ਵਾਲੀ ਵਿਰਲੀ ਸੀ, ਵਿਰਲੀ ਹੋਣ ਕਰਕੇ ਥੋੜੀ ਜਿਹੀ ਇਹਦੀ ਰੰਗਤ ਜ਼ਿਆਦਾ ਵਧੀਆ।
ਇੱਧਰ ਆਇਆ ਅਸਲ।
ਬਾਕੀ ਆਪਾਂ ਨੂੰ ਮੰਡੀ ਜਾ ਕੇ ਪਤਾ ਲੱਗੂਗਾ। ਬਾਈ ਕੰਬਾਈਨ ਦੇ ਪਿੱਛੇ ਲੱਗਿਆ SMS ਬਹੁਤ ਬੁਰੀ ਤਰ੍ਹਾਂ ਡੱਕਰੇ ਜੇ ਮਾਰਦਾ, ਇਹ ਤੋਂ ਸਾਈਡ ਤੇ ਹੀ ਰਹਿਣਾ ਚਾਹੀਦਾ। ਲੈ ਵੀ ਬੈਟਰੀ ਵਾਲੀ ਸਕੂਟੀ ਦਾ ਇੱਕ ਸੁੱਖ ਜ਼ਰੂਰ ਹੈ ਦੇਖਣਾ, ਇੱਕ ਤਾਂ ਕੈਂਪਰ ਪਾਣੀ ਦਾ ਆਪਣਾ ਨਾਲ ਰੱਖਿਆ ਜਾਂਦਾ, ਗਰਮੀ ਜ਼ਿਆਦਾ ਹੋਣ ਕਰਕੇ ਨਾ ਠੰਡੇ ਪਾਣੀ ਦਾ ਕੈਂਪਰ ਤਾਂ ਨਾਲ ਹੀ ਚਾਹੀਦਾ। ਮੂੰਗੀ ਦੀ ਕਟਾਈ ਵੇਲੇ ਗਰਮੀ ਬਹੁਤ ਜ਼ਿਆਦਾ ਲੱਗਦੀ ਹੈ।
ਤੇ ਲੈ ਵੀ ਮੁੰਡੇ ਨਾਲ ਘਰ ਦੇ ਕੱਢੇ ਹੋਏ ਬਿਸਕੁਟ ਵੀ ਲੈ ਕੇ ਆਏ ਨੇ, ਬਿਸਕੁਟਾਂ ਨਾਲ ਪੀਂਦੇ ਆਪਾਂ ਚਾਹ। ਹੋਰ ਫਿਰ ਗੁਰਜੀਤ ਕੋਈ ਨਵੀਂ ਤਾਜੀ? ਤੇ ਆਪਾਂ ਕਦੋਂ ਕੱਟਣੀ ਹੈ ਮੂੰਗੀ?
ਸ਼ਾਮ ਤੱਕ ਜਾਂ ਸੁਬਾਹ ਟਾਈਮ ਨਾਲ।
ਸ਼ਾਮ ਤੱਕ। ਚੱਲ ਆਪਾਂ ਇੱਧਰ ਕੱਟ ਕੇ ਫਿਰ ਉੱਧਰ ਚੱਲਦੇ ਆ। ਕੱਲ੍ਹ ਨੂੰ ਐਤਵਾਰ ਆ ਨਾ, ਚੱਲ ਕੱਲ੍ਹ ਹੀ ਲੈ ਜਾਂਗੇ ਮੰਡੀ, ਕੋਈ ਚੱਕਰ ਨਹੀਂ, ਪੱਖਾ ਪੁੱਖਾ ਲਵਾ ਦਾਂਗੇ।
ਤਾਂ ਲੱਗ ਜੂਗਾ
ਹਾਂ
ਤੇ ਮਾੜੀ ਮੋਟੀ ਹਵਾ ਲੱਗ ਜੂ, ਥੋੜਾ ਬਹੁਤ ਸਿੱਲਾ ਦਾਣਾ ਵੀ ਹੁੰਦਾ, ਉਹ ਵੀ ਸੈੱਟ ਹੋ ਜੂਗਾ।
ਹਾਂ, ਇਹ ਵੀ ਹੈ, ਪੱਖਾ ਪੁੱਖਾ ਲੱਗ ਕੇ ਹਵਾ ਲੱਗ ਜੂਗੀ। ਪਿਛਲੇ 2-3 ਦਿਨ ਮੂੰਗੀ ਤੇ ਸਪਰੇਅ ਕਰਨ ਵਾਲੀਆਂ ਜਿਹੜੇ ਬੂਮ ਸੀ ਜਾਂ ਢੋਲੀਆਂ ਵਾਲੇ ਸੀ, ਉਹਨਾਂ ਦੀ ਬਹੁਤ ਜ਼ਿਆਦਾ ਖਿੱਚ ਰਹੀ ਹੈ, ਮਿਲ ਨਹੀਂ ਰਹੇ ਸੀਗੇ। ਤੇ ਅੱਜ ਧੁੱਪ ਲੱਗੀ ਹੈ ਤੇ ਅੱਜ ਕੰਬਾਈਨਾਂ ਦੀ ਪੂਰੀ ਖਿੱਚ ਹੋ ਗਈ, ਕੰਬਾਈਨਾਂ ਨਹੀਂ ਮਿਲ ਰਹੀਆਂ। ਕਿਵੇਂ ਬਾਈ, ਕੰਬਾਈਨਾਂ ਮਿਲ ਰਹੀਆਂ ਸੌਖੀਆਂ?
ਕੰਪੈਨ ਆ ਦੇਖ ਭਰਾ, ਪੰਮੇ ਨੂੰ ਫੋਨ ਲਾ ਰਿਹਾ, 15 ਫੋਨ ਲਾਤੇ, ਫੋਨ ਨਹੀਂ ਚੱਕਦਾ
ਕਿਹਨੂੰ? ਪੰਮੇ ਨੂੰ? ਅੱਛਾ ਯਾਰ, ਇਹਦਾ ਪੰਮੇ ਦੀ ਮਾੜੀ ਗੱਲ ਆ ਬਈ ਯਾਰ। ਪੰਮੇ ਆਏ ਨਾ ਕਰ ਭਰਾਵਾ, ਨੰਬਰਦਾਰ ਜੀ ਦੀ ਮੂੰਗੀ ਕੱਟੋ ਪਹਿਲਾਂ। ਇਹ ਹੋ ਤਾਂ ਸਕਦਾ ਨਹੀਂ ਪੰਮਾ ਐਵੇਂ ਦਾ ਬੰਦਾ ਤਾਂ ਨਹੀਂ ਹੈਗਾ ਯਾਰ ਫੋਨ ਨਾ ਚੱਕੇ।
ਯਾਰ। ਹੱਦ ਹੀ ਹੁੰਦੀ ਆ ਯਾਰ, ਕੰਬਾਈਨ ਵਾਲਿਆਂ ਦੇ
ਪਰ ਇਹ ਵੀ ਹੈ
ਟਾਈਮ ਤੇ ਉਹ ਹੋ ਜਾਂਦੇ ਨੇ, ਬਸ
ਸੀਜ਼ਨ ਹੀ ਹੁੰਦਾ ਯਾਰ,
ਟਾਈਮ ਤੇ ਆ ਕੇ ਖਰਾਬ ਹੋ ਜਾਂਦੇ ਨੇ ਨਾ।
ਖਰਾਬ ਹੋ ਜਾਂਦੇ ਨੇ, ਉਹ 'ਚ ਕਿੰਨੀ ਮਰਜ਼ੀ ਜਾ ਰਹੀ ਹੈ ਫੇਰ।
ਕਿੰਨੀ ਮਰਜ਼ੀ ਯਾਰੀ ਆ ਭਰਾ,
ਸਹੀ ਗੱਲ। ਅੱਛਾ ਚੱਲ ਯਾਰ, ਉਹ ਵੀ ਕੀ ਕਰਨ ਵਿਚਾਰੇ ਹਨਾ, ਦਿਨ ਧੁੱਪ ਦੇ ਦੋ ਲੱਗੇ ਨੇ।
ਆਹੀ 4 ਦਿਨ ਆ ਵਿਚਾਰਿਆਂ ਦੇ।
ਉਹ ਬਾਕੀ ਉਹਨਾਂ ਨੂੰ ਪਤਾ ਹੁੰਦਾ ਬਾਹਲੇ ਲਿਹਾਜ਼ ਵਾਲਾ ਬੰਦਾ ਖੜ ਜਾਂਦਾ ਹੁੰਦਾ, ਤਾਂ ਉਹਨਾਂ ਨੂੰ ਉਹ ਕਰਨ ਲੱਗ ਜਾਂਦੇ ਨੇ।
ਇਹ ਵੀ ਗੱਲ ਤੇਰੀ ਸਹੀ ਹੈ। ਬਾਕੀ ਯਾਰ ਖਿੱਚ ਵੀ ਜ਼ਿਆਦਾ ਹੋ ਜਾਂਦੀ ਹੈ, ਕਿਉਂ ਧੁੱਪ ਬੜੇ ਦਿਨਾਂ ਬਾਅਦ ਲੱਗੀ ਹੈ। ਸਾਰੇ ਕਹਿੰਦੇ 2 ਵਜੇ ਕੱਟਣੀ ਹੈ, ਦੁਪਹਿਰੇ 2 ਵਜੇ ਕੱਟਣੀ ਹੈ, ਤੇ ਫਿਰ 2 ਵਜੇ ਉਹ ਵੀ ਕਿਹਦੇ ਕਿਹਦੇ ਜਾਣ। ਪਰ ਫੋਨ ਨਾ ਚੱਕਣਾ ਇਹ ਮਾੜੀ ਗੱਲ ਹੈ। ਇਹ ਵੀ ਗੁਰਜੀਤ ਇੱਕ ਗੱਲ ਦੱਸ, ਆਹ ਹੁਣ ਤੂੰ ਮੱਕੀ ਦਾ ਅਚਾਰ ਵੀ ਪਵਾ ਕੇ ਆਇਆ ਨਾ, ਮੱਕੀ ਦੀ ਖੇਤੀ ਸੌਖੀ ਹੈ ਕਿ ਮੂੰਗੀ ਦੀ ਖੇਤੀ ਸੌਖੀ ਹੈ?
ਹਾਂ, ਸੱਚ ਗੱਲ ਤਾਂ ਭਰਾ ਇਹ ਹੈ ਕਿ ਜੇ ਤਾਂ ਮੌਸਮ ਸਾਥ ਦਿੰਦਾ ਹੈ ਤਾਂ ਦੋਨੇ ਚੰਗੀਆਂ ਨੇ, ਜੇ ਮੌਸਮ ਨਹੀਂ ਸਾਥ ਦਿੰਦਾ ਦੋਨਾਂ ਦਾ ਹੀ ਔਖਾ ਹੈ।
ਹਾਂ ਠੀਕ ਹੈ, ਫੇਰ ਔਖਾ ਜੀ, ਫੇਰ ਨਾ ਮੂੰਗੀ ਵੱਢੀ ਜਾਵੇ ਤੇ ਨਾ ਵੱਢੀ ਜਾਵੇ ਮੱਕੀ, ਹੈ ਨਾ, ਫੇਰ ਧੱਕੇ ਦੀ।
ਨਾ ਪੈਲੀਆਂ ਆਪਣੀਆਂ ਇੰਨੀਆਂ ਪੱਕੀਆਂ ਨੇ, 10 ਦਿਨ ਤਾਂ ਕੋਈ ਮਸ਼ੀਨਰੀ ਚੱਲਦੀ ਨਹੀਂ ਸਹੀ।
ਜਿਵੇਂ ਪਿਛਲੇ ਮਤਲਬ ਹਫ਼ਤਾ ਹੀ ਬਾਰਿਸ਼ ਹੋਈ ਹੈ ਨਾ, ਉਦੋਂ ਸਭ ਦੇ ਹੱਥ ਖੜੇ ਹੋ ਗਏ ਸੀਗੇ, ਨਾ ਲੱਗਦਾ ਸੀਗਾ ਵੀ ਮੱਕੀਆਂ ਵੱਢੀਆਂ ਜਾਣੀਆਂ ਤੇ ਨਾ ਲੱਗਦਾ ਸੀ ਮੂੰਗੀਆਂ ਵੱਢੀਆਂ ਜਾਣੀਆਂ।
ਹਾਂ
ਤੇ ਆਹ ਹੁਣ ਜਿਵੇਂ ਕੱਲ ਵੀ ਠੀਕ ਰਿਹਾ ਮੌਸਮ, ਅੱਜ ਵਧੀਆ ਧੁੱਪ ਲੱਗੀ ਹੈ ਨਾ, ਅੱਜ ਸਾਰਿਆਂ ਨੂੰ ਹੌਸਲਾ ਹੋਇਆ।
ਹਾਂ, ਅੱਜ ਬਹੁਤ ਹੌਸਲਾ ਆਇਆ ਲੋਕਾਂ ਨੂੰ
ਬਾਕੀ ਪ੍ਰਮਾਤਮਾ ਦਿੰਦਾ ਸਮਾਂ ਦਾ, ਦਿੰਦਾ ਸਮਾਂ ਦਾ, ਕੋਈ ਗੱਲ ਨਹੀਂ।
ਦਿੰਦਾ।
ਅੱਗੇ 2 ਦਿਨ ਵੀ ਮੌਸਮ ਠੀਕ ਹੈ, 2 ਦਿਨਾਂ ਦੇ ਵਿੱਚ ਲਗਭਗ
ਆਪਾਂ ਕਹਿ ਦਿੰਦੇ ਆ ਕਿ ਸਾਉਣ ਤੋਂ ਪਹਿਲਾਂ ਹੀ ਪਾ ਗਿਆ ਉਹਦਾ ਕੋਟਾ, ਇੱਕ ਰਾ ਕੱਢ ਗਿਆ। ਹੁਣ ਦੇਖੋ ਕਿ ਦੋ
ਚਲੋ ਬਾਰਿਸ਼ ਵੀ ਜ਼ਰੂਰੀ ਆ। ਲਗਭਗ 2 ਦਿਨਾਂ ਵਿੱਚ ਸਾਰੀਆਂ ਮੂੰਗੀਆਂ ਓਵਰਆਲ ਕੱਟੀਆਂ ਜਾਣੀਆਂ ਤੇ ਮੱਕੀਆਂ ਵੀ ਲਗਭਗ 90% ਲਗਭਗ ਕੱਟੀਆਂ ਜਾਣਗੀਆਂ।
ਤਕਰੀਬਨ ਮਸ਼ੀਨਾਂ ਮਿਲਦੀਆਂ ਨਹੀਂ ਪਈਆਂ ਹੁਣ ਇੱਕ ਵਾਰੀ ਮੱਕੀ ਵਾਲੀਆਂ, ਜਿਹਦੇ ਲੱਗ ਜਾਂਦੀ ਹੈ ਲੱਗ ਜਾਂਦੀ ਹੈ, ਟਾਈਮ ਹੁੰਦਾ।
ਹਾਂ, ਤਾਂ ਮਤਲਬ ਲੱਗਾ ਰਾਤ ਤੱਕ ਹੀ ਚੱਲੀ ਜਾਂਦੇ ਨੇ।
ਹਾਂ, ਕੱਲ ਆਪਣੇ ਮਸ਼ੀਨ ਲੱਗਣੀ ਸੀਗੀ, ਅੱਗੇ ਪ੍ਰਬੰਧ ਨਹੀਂ ਸੀ ਮੁੰਡੇ ਕੋਲੇ, ਤੇ ਹੁਣ ਬਸ ਜਾਂ ਅੱਜ ਰਾਤ ਨੂੰ ਜਾਂ ਕੱਲ ਰਾਤ ਨੂੰ
ਅੱਛਾ, ਕੁਛ ਚਾਰ ਮਤਲਬ ਮੱਕੀ ਸੇਲ ਕੀਤੀ ਜਾਂਦੀ ਨਾ।
ਸੇਲ ਕਰ ਦਿੱਤੀ।
ਬਾਕੀ ਇਹ ਫਸਲਾਂ ਦੋਨੇ ਹੀ ਮਿਹਨਤ ਪੂਰੀ ਆ ਕਰਾਉਂਦੀਆਂ ਸ਼ੁਰੂ ਤੋਂ ਲੈ ਕੇ।
ਰਾਤ ਨੂੰ ਟਾਈਮ
ਪਰ ਸ਼ਾਰਟ ਟਾਈਮ ਦੀ ਵੈਰਾਈਟੀ, ਸ਼ਾਰਟ ਟਾਈਮ ਵੈਰਾਈਟੀ ਹੋਣ ਕਰਕੇ ਮਿਹਨਤ ਜ਼ਿਆਦਾ ਹੈ।
ਮੱਕੀ ਸਟਾਰਟਿੰਗ 'ਚ, ਮੂੰਗੀ ਸੈਕਿੰਡ 'ਚ ਆ। ਕਿਉਂਕਿ ਉਹਨਾਂ ਨੇ 60 70 ਦਿਨਾਂ ਦਾ ਟਾਈਮ ਲੈਣਾ ਹੁੰਦਾ, ਉਹਦੇ ਵਿੱਚ ਹੀ ਸਭ ਤਿਆਰ ਹੋਣਾ ਹੁੰਦਾ ਹੈ।
ਹਾਂ, ਮੱਕੀ ਦੇ ਥੋੜਾ ਖਰਚਾ ਵੀ ਜ਼ਿਆਦਾ ਹੈ ਨਾ,
ਮੱਕੀ ਦੇ ਖਰਚਾ ਜ਼ਿਆਦਾ।
ਮੱਕੀ ਦਾ ਖਰਚਾ ਜ਼ਿਆਦਾ। ਥੋੜਾ ਸਾਈਡ ਤੇ ਹੋ ਜਾਏਗਾ ਨਾ, ਪਿੱਛੋਂ ਐਸਐਮਐਸ ਦੇ ਡੱਬੇ ਦਾਣੇ ਫੇਰ ਵੱਜਦੇ ਤੇ ਅੱਖ ਨਾ ਵਧੀਆ ਨਾ।
ਬਾਕੀ ਐਸ ਨਾਲ ਨਾ ਪੂਰੀ ਵਧੀਆ ਸਫਾਈ ਆ ਰਹੀ ਹੈ, ਮਗਰ ਐ ਲੱਗ ਰਿਹਾ ਵੀ ਜਮਾ ਸਾਫ ਆਣ।
ਹਾਂ, ਜਦੋਂ ਮਤਲਬ ਐਸਐਮਐਸ ਲੱਗਿਆ ਹੁੰਦਾ ਤਾਂ ਆਪਾਂ ਨੂੰ ਵਾਹੁਣਾ ਸੌਖਾ ਹੋ ਜਾਂਦਾ। ਨਹੀਂ ਪਹਿਲਾਂ ਅੱਜ ਤੋਂ 3-4 ਸਾਲ ਪਹਿਲਾਂ ਐਸਐਮਐਸ ਨਹੀਂ ਲੱਗੇ ਹੁੰਦੇ ਸੀ ਕੰਬਾਈਨਾਂ ਦੇ, ਉਦੋਂ ਵਾਹੁਣਾ ਬਹੁਤ ਔਖਾ ਹੋ ਜਾਂਦਾ ਸੀਗਾ ਤੇ ਕਈ ਵਾਰੀ ਤਾਂ ਨਾ ਆਪਾਂ ਰੀਪਰ ਪਾਉਂਦੇ ਸੀ ਗੱਤਿਆਂ ਵਾਲਾ, ਫੇਰ ਉਹ ਖਿਲਾਰ ਕੇ ਫੇਰ ਮਸ਼ੀਨ ਵਾਹੁੰਦੇ ਸੀਗੇ। ਵਧੀਆ ਵਾਢੀ ਹੋ ਰਹੀ ਹੈ। ਲਓ ਵੀ ਟੈਂਕ ਗਿਆ ਭਰ ਤੇ ਆਪਾਂ ਪਾਉਣੇ ਆ ਟਰਾਲੀ 'ਚ। ਤੇ ਨੰਬਰਦਾਰ ਜੀ ਕਹਿੰਦੇ ਆਪਣੇ ਵੀ ਕੰਬਾਈਨ ਆ ਗਈ। ਬਾਈ ਪੰਮੇ ਨੇ ਫੋਨ ਚੱਕ ਹੀ ਲਿਆ, ਕਹਿੰਦਾ ਚੱਲ ਮੈਂ ਵੀ ਜਾ ਕੇ ਕੰਬਾਈਨ ਚਲਾਉਣਾ ਹੈ ਤੇ ਫਿਰ ਤੁਸੀਂ ਆ ਜਾਓ। ਆ ਗਏ ਜੀ, ਆ ਗਏ, ਆ ਗਏ ਜੀ, ਆ ਗਏ। ਲਓ ਵੀ ਟੈਂਕ ਗਿਆ ਭਰ। ਤੇ ਹੈਪੀ ਸੀਡਰ ਦੀ ਜਿਹੜੀ ਮੂੰਗੀ ਸੀ ਇਹ ਸੁੱਕੀ ਜ਼ਿਆਦੀ ਸੀਗੀ, ਸੁੱਕੀ ਇਹ ਪਤਾ ਲੱਗਦਾ ਇਹਦੀ ਸਫਾਈ ਵੀ ਜ਼ਿਆਦੀ ਆ ਰਹੀ ਹੈ। ਆਹ ਵਾਲੀ ਮੂੰਗੀ ਜ਼ਿਆਦੀ ਸੁੱਕੀ ਆ ਹਨਾ,
ਹਾਂ,
ਉਹਦੇ ਵਿੱਚ ਥੋੜੀ ਗਿੱਲ ਜ਼ਿਆਦੀ ਸੀਗੀ। ਉਹ ਵਾਹਣ ਵੀ ਥੋੜਾ ਜਿਹਾ ਜ਼ਿਆਦਾ ਇਹਦੇ ਨਾਲੋਂ ਡਾਕਰ ਸੀਗਾ, ਤਾਂ ਕਰਕੇ ਵੀ ਫਰਕ ਪੈ ਗਿਆ। ਕਿਵੇਂ ਜਸਪਾਲ, ਠੀਕ ਹੈ? ਪਿੱਛੇ ਦਾਣਾ ਦੂਣਾ ਤਾਂ ਨਹੀਂ ਆ ਰਿਹਾ? ਹਾਂ ਠੀਕ ਹੈ, ਓਕੇ ਓਕੇ। ਮੈਂ ਜਸਪਾਲ ਕਹਿੰਦਾ ਬਾਈ ਵਧੀਆ ਵਾਢੀ ਕਰੀ ਜਾਂਦਾ। ਹਾਂ ਠੀਕ ਹੈ। ਆਪਣੇ ਪੂਰੇ 9 ਕਿੱਲਿਆਂ ਦੀ ਕਟਾਈ ਹੋ ਚੁੱਕੀ ਹੈ ਤੇ ਹੁਣ ਆਪਾਂ ਚੱਲਦੇ ਹਾਂ ਅਗਲੇ ਪਲਾਟ ਦੇ ਵਿੱਚ। ਲਓ ਵੀ ਟੈਂਕ ਵੀ ਪੂਰਾ ਫੁੱਲ ਭਰ ਚੁੱਕਿਆ ਹੈ। ਟਰਾਲਾ ਨੀਵੇਂ ਥਾਂ ਤੇ ਨਾ ਕਰਾਈਏ ਕਿ ਪੈ ਜੂਗੀ। ਆਹ ਆਪਣਾ ਬੀ ਵਾਲਾ ਪਲਾਟ ਹੈ, ਉਹਦਾ ਆਪਾਂ ਬਾਅਦ ਚ ਕਰਦੇ ਹਾਂ ਕਟਾਈ। ਜ਼ਿਆਦੀ ਨੀਵੀਂ ਕਟਾਈ ਕਰਨ ਕਰਕੇ ਥੱਲੋਂ ਮਿੱਟੀ ਵੀ ਚੱਕ ਲੈਂਦੀ ਹੈ ਕੰਬਾਈਨ ਜਿਹੜੀ ਸੁੱਕ ਕੇ, ਚਲੋ ਕੁਛ ਇੱਥੇ ਨਿਕਲ ਗਈ, ਕੁਛ ਪੱਖੇ ਦੇ ਨਾਲ ਉੱਥੇ ਜਾ ਕੇ ਮੰਡੀ ਦੇ ਵਿੱਚ ਨਿਕਲ ਜਾਣੀ ਆ। ਟੈਂਕ ਫੁੱਲ ਹੋ ਗਿਆ ਸੀਗਾ, ਮਿੱਟੀ ਕਾਫੀ ਆ ਜਾਂਦੀ ਹੈ ਵਿੱਚ।
ਇਹ ਵਾਲੇ ਖੇਤ ਦੀ ਆਪਾਂ ਵਾਢੀ ਕਰਤੀ ਹੈ ਕੰਪਲੀਟ, ਤੇ ਆਪਣੇ ਕੋਲੇ ਇਹ ਵਾਲਾ ਪਲਾਟ ਬੀਜ ਵਾਲਾ ਰਹਿ ਗਿਆ, ਇਹਦੀ ਆਪਾਂ ਬਾਅਦ ਚ ਕਟਾਈ ਕਰਦੇ ਹਾਂ। ਆਹ ਵਾਲਾ ਦੇਖੋ, ਸਾਰੀ ਕਟਾਈ ਹੋ ਗਈ। ਕਿਵੇਂ ਜਸਪਾਲ, ਵਧੀਆ ਹੋ ਗਈ ਕਟਾਈ ਸਾਰੀ, ਹੈ ਨਾ?
ਠੀਕ ਠਾਕ ਜੀ। ਹਾਂਜੀ ਹਾਂਜੀ, ਬਹੁਤ ਵਧੀਆ।
ਚਲੋ ਵਧੀਆ, ਅੱਜ ਦਿਨ ਵਧੀਆ ਲੱਗਿਆ ਸੀ, ਹੈ ਨਾ?
ਹਾਂਜੀ ਹਾਂ, ਥੋੜਾ ਜਿਹਾ ਸਮੇਂ ਜਾ ਕੇ ਨਾ ਜੀ, ਜਿਵੇਂ ਹੁਣ ਟਾਈਮ ਚੱਲੀ ਜਾਂਦਾ ਗਾ, ਸਾਉਣ ਦਾ ਮਹੀਨਾ ਜੀ, ਭਾਵੇਂ ਮੱਕ ਦੀ ਫਸਲ ਹੈ ਭਾਵੇਂ ਮੂੰਗੀ ਦੀ ਫਸਲ ਹੈ, ਥੋੜੀ ਇਹਦੀ ਕਟਾਈ ਔਖੀ ਹੋ ਜਾਂਦੀ ਆ, ਕਿਉਂਕਿ ਬਰਸਾਤ ਦਾ ਇਹ ਨਹੀਂ ਪਤਾ ਕਿਹੜੇ ਵੇਲੇ ਆ ਜਾਣਾ।
ਮੂੰਗੀ ਦੀ, ਹਾਂ, ਔਖੀ ਹੋ ਜਾਂਦੀ ਆ। ਕਿਹੜੇ ਵੇਲੇ? ਹਾਂ, ਇਹ ਤਾਂ ਹੈ,
ਤੇ ਹਾਂ, ਹੁਣ ਲਗਾਤਾਰ ਜ਼ੋਰ ਪੈ ਗਿਆ ਮੱਕ ਵਾਲੀਆਂ ਮਸ਼ੀਨਾਂ ਦਾ ਵੀ ਜੀ, ਤੇ ਆਪਣੀਆਂ ਜਿਹੜੀਆਂ ਮੂੰਗੀ ਕਟਾਈ ਵਾਲੀਆਂ ਮਸ਼ੀਨਾਂ, ਇਹਨਾਂ ਦਾ ਬਹੁਤ ਜ਼ੋਰ ਪੈ ਰਿਹਾ।
ਇਹਨਾਂ ਦਾ ਵੀ ਜ਼ੋਰ ਪੈ ਗਿਆ। ਹਾਂ ਚਲੋ ਫਿਰ ਵੀ ਪ੍ਰਮਾਤਮਾ ਨੇ ਸਹੀ ਟਾਈਮ ਦਿੱਤਾ ਆਪਾਂ ਨੂੰ, ਹੋ ਗਈ ਆਪਣੀ ਕਟਾਈ।
ਹਾਂਜੀ ਹਾਂਜੀ ਹਾਂ।
ਲਓ ਬਈ ਬੱਚੇ ਵੀ ਸਕੂਲ ਚੋਂ ਆ ਗਏ। ਹਾਂਜੀ, कैसे हो?
ठीक है, ठीक है।
कैसा रहा स्कूल आज?
बहुत अच्छा।
तो ये क्या चल रहा है? कंबाइन चल रही है। किस चीज़ की कटाई कर रही है? किस चीज़ की कटाई कर रही है बताओ?
बहुत कटाई।
बहुत तो कर रही है।
ਕਿਸ ਚੀਜ਼ ਕੀ ਕਟਾਈ ਕਰ ਰਹੇ
कौन सी फसल काट रही है? कौन सी फसल काट रही है बताओ?
ਤੇ ਆਪਾਂ ਕੀ ਬੀਜਿਆ ਹੋਇਆ ਸੀ?
ठीक है, ਮੂੰਗੀ ਦੀ ਕਟਾਈ ਕਰਦੀ ਪਈ ਹੈ। ਲਓ ਵੀ ਦੋਸਤੋ, ਇਹ ਵਾਲਾ ਆਪਣਾ ਸੀ ਬੀਜ ਵਾਲਾ ਪਲਾਟ, ਇਹਦੇ ਵੀ ਲਾਸਟ ਗੇੜਾ ਰਹਿ ਗਿਆ ਤੇ ਬੱਚੇ ਵੀ ਐਂਟਰਟੇਨਮੈਂਟ ਕਰਨ ਲਈ ਆ ਗਏ। ਤੇ ਸਾਈਡ ਤੇ ਰਹਿਣਾ, ਠੀਕ ਹੈ, ਕੰਬਾਈਨ ਤੋਂ। ਓਕੇ।